ਠੰਡ ਨੇ ਵੱਟ ਕੱਢੇ ਪਏ ਆ। ਲੋਕ ਜਿਹੜੇ ਹੈਗੇ ਉਹਨਾਂ ਦੇ ਵੱਲੋਂ ਤੋਬਾ ਤੋਬਾ ਕੀਤਾ ਜਾ ਰਿਹਾ ਕਿ ਆਖਿਰ ਠੰਡ ਦੇ ਵਿੱਚ ਬਾਹਰ ਕਿਵੇਂ ਨਿਕਲੀਏ। ਜਿਸ ਤਰੀਕੇ ਦੇ ਨਾਲ ਠੰਡ ਪੈ ਰਹੀ ਹੈ, ਲੋਕ ਆਪਣੇ ਘਰਾਂ ਦੇ ਵਿੱਚ ਹੀ ਕੈਦ ਹੋ ਕੇ ਰਹਿ ਗਏ ਨੇ, ਕਿਉਂਕਿ ਬਾਹਰ ਨਿਕਲਣਾ ਬਹੁਤ ਜ਼ਿਆਦਾ ਔਖਾ ਹੋ ਰਿਹਾ ਹੈ। ਤੇ ਜਨਵਰੀ ਦਾ ਅੱਜ ਦੂਜਾ ਦਿਨ ਹੈ, ਅੱਜ ਵੀ ਜੋ ਹੈ ਕੋਹਰਾ ਇੰਨਾ ਜ਼ਿਆਦਾ ਸੀਗਾ ਕਿ ਜਦੋਂ ਲੋਕੀ ਬਾਹਰ ਜਾ ਰਹੇ ਸੀ ਤੇ ਮੂੰਹ ਤੇ ਤਰੇਲ ਪੈ ਰਹੀ ਸੀ, ਜਿਸ ਦੇ ਕਾਰਨ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਤੇ ਮੌਸਮ ਵਿਭਾਗ ਜਿਨ੍ਹਾਂ ਦੇ ਵੱਲੋਂ ਲੈ ਕੇ ਤਾਜ਼ਾ ਭਵਿੱਖਬਾਣੀ ਵੀ ਜਾਰੀ ਕੀਤੀ ਗਈ ਹੈਗੀ ਕਿ ਪੰਜਾਬ ਦੇ ਵਿੱਚ ਅਜਿਹਾ ਹੀ ਮੌਸਮ ਦਾ ਹਾਲ ਬਣਿਆ ਰਹੇਗਾ। ਤਿੰਨ ਦਿਨਾਂ ਨੂੰ ਲੈ ਕੇ ਭਵਿੱਖਬਾਣੀ ਵੀ ਕੀਤੀ ਗਈ ਹੈ। ਮੀਂਹ ਨੂੰ ਲੈ ਕੇ ਵੀ ਜੋ ਕਿਆਸਰਾਈਆਂ ਨੇ ਜਤਾਈ ਜਾ ਰਹੀ ਹੈ ਮੌਸਮ ਵਿਭਾਗ ਦੇ ਵੱਲੋਂ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਹਾੜੀ ਇਲਾਕਿਆਂ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਵੈਸਟਰਨ ਡਿਸਟਰਬੈਂਸ ਜੋ ਹੈ ਉਹ ਐਕਟਿਵ ਹੋ ਚੁੱਕੀ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਵੀ ਸੀਤ ਲਹਿਰ ਦਾ ਆਗਾਜ਼ ਜੋ ਹੈ ਹੋ ਚੁੱਕਿਆ, ਜਿਸ ਦੇ ਕਾਰਨ ਲੋਕ ਜਿਹੜੇ ਨੇ ਬੇਹੱਦ ਜ਼ਿਆਦਾ ਪਰੇਸ਼ਾਨ ਨੇ। ਅਠਾਰਾਂ ਸੂਬਿਆਂ ਦੇ ਵਿੱਚ Alert ਪਹਿਲਾਂ ਹੀ ਜਾਰੀ ਕੀਤਾ ਹੋਇਆ। ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਤਾਂ ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਭਵਿੱਖਬਾਣੀ ਜੋ ਹੈ ਸਾਂਝੀ ਕੀਤੀ ਜਾ ਰਹੀ ਹੈ, ਤਾਂ ਜੋ ਲੋਕ ਜਿਹੜੇ ਨੇ ਪਹਿਲਾਂ ਤੋਂ ਹੀ ਸੁਚੇਤ ਹੋ ਸਕਣ। ਤਾਂ ਮੌਸਮ ਵਿਭਾਗ ਨੇ ਪੰਜਾਬ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਨੂੰ ਲੈ ਕੇ Alert ਜਾਰੀ ਕੀਤਾ ਹੋਇਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ। ਅੰਮ੍ਰਿਤਸਰ ਅਤੇ ਨਾਲ ਹੀ ਜੇਕਰ ਪਠਾਨਕੋਟ ਦੀ ਗੱਲ ਕਰੀਏ ਤਾਂ ਉੱਥੇ ਜੋ ਵਿਜ਼ਿਬਿਲਿਟੀ ਹੈ ਉਹ ਜ਼ੀਰੋ ਤੱਕ ਪਹੁੰਚ ਗਈ। ਲੋਕਾਂ ਨੂੰ ਕੁਝ ਵੀ ਲਾਈਟ ਜਗਾ ਕੇ ਵੀ ਨਜ਼ਰ ਨਹੀਂ ਸੀ ਆ ਰਿਹਾ। ਬਹੁਤ ਹੌਲੀ ਜੋ ਹੈਗੀ ਉਹਨਾਂ ਦੇ ਵੱਲੋਂ ਗੱਡੀਆਂ ਜੋ ਹੈਗੀਆਂ ਉਹ ਚਲਾਈਆਂ ਜਾ ਰਹੀਆਂ ਨੇ, ਜਿਸ ਕਾਰਨ ਹਵਾਈ ਅਤੇ ਰੇਲ ਮਾਰਗ ਵੀ ਜੋ ਹੈ ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਕਈ ਜੋ ਫਲਾਈਟ ਹੈਗੀਆਂ ਉਹ ਦੇਰੀ ਦੇ ਨਾਲ ਲੈਂਡ ਹੋਈਆਂ ਨੇ। ਮਿਲਾਨ ਤੋਂ ਅੰਮ੍ਰਿਤਸਰ ਆਉਣ ਵਾਲੀ ਜੋ ਫਲਾਈਟ ਹੈ ਉਹ ਕਰੀਬ ਪੌਣੇ ਤਿੰਨ ਘੰਟੇ ਜੋ ਹੈ ਲੇਟ ਰਹੀ। ਇੰਨਾ ਹੀ ਨਹੀਂ, ਲੈਂਡਿੰਗ ਤੋਂ ਪਹਿਲਾਂ ਘੱਟ ਵਿਜ਼ਿਬਿਲਟੀ ਦੇ ਕਾਰਨ ਫਲਾਈਟ ਨੂੰ ਅੱਧੇ ਘੰਟੇ ਤੱਕ ਹਵਾ ਦੇ ਵਿੱਚ ਹੀ ਚੱਕਰ ਲਗਾਉਣੇ ਪਏ। ਤਾਂ ਧੁੱਪ ਨਾ ਨਿਕਲਣ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਠੰਡ ਦਾ ਕਹਿਰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਦਿਨ ਦਾ ਜੋ ਤਾਪਮਾਨ ਹੈ ਉਸ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਤੇ ਚਾਰ ਜਨਵਰੀ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ, ਭਵਿੱਖਬਾਣੀ ਕੀਤੀ ਗਈ ਹੈ ਕਿ ਚਾਰ ਜਨਵਰੀ ਤੋਂ ਮੌਸਮ ਦੇ ਵਿੱਚ ਇੱਕ ਵਾਰ ਫੇਰ ਜੋ ਹੈ ਬਦਲਾਅ ਦੇਖਣ ਨੂੰ ਮਿਲੇਗਾ। ਸੂਬੇ ਦੇ ਵਿੱਚ ਮੁੜ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਮੁਤਾਬਕ ਚੰਡੀਗੜ੍ਹ ਦੇ ਵਿੱਚ ਹਾਲਾਤ ਜਿਹੜੇ ਨੇ ਆਮ ਵਾਂਗ ਰਹਿਣ ਵਾਲੇ ਨੇ ਤੇ ਨਾਲ ਹੀ ਮੌਸਮ ਆਮ ਵਾਂਗ ਹੀ ਰਹੇਗਾ। ਇਸੇ ਦੌਰਾਨ ਪੰਜਾਬ ਦੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ ਸਣੇ ਬਰਨਾਲਾ ਤੇ ਮਾਨਸਾ ਦੇ ਵਿੱਚ ਸੀਤ ਲਹਿਰ ਨੂੰ ਲੈ ਕੇ Alert ਜਾਰੀ ਕੀਤਾ ਗਿਆ। ਬਾਕੀ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਆਮ ਵਾਂਗ ਹੀ ਰਹੇਗੀ ਅਤੇ ਮੌਸਮ ਵਿਭਾਗ ਨੇ ਕਿਸੇ ਹੋਰ ਜ਼ਿਲ੍ਹੇ ਦੇ ਲਈ ਕੋਈ ਸੰਭਾਵਨਾ ਜੋ ਹੈਗੀ, ਚੇਤਾਵਨੀ ਜਿਹੜੀ ਹੈਗੀ ਨਹੀਂ ਜਾਰੀ ਕੀਤੀ ਹੈ। ਤਾਂ ਚਾਰ ਜਨਵਰੀ ਤੋਂ ਸਰਗਰਮ ਜਿਹੜਾ ਹੈ ਵੈਸਟਰਨ ਡਿਸਟਰਬੈਂਸ ਹੋ ਜਾਵੇਗਾ, ਜਿਸ ਦੇ ਨਾਲ ਦੱਸਿਆ ਜਾ ਰਿਹਾ ਕਿ ਪੰਜ ਛੇ ਜਨਵਰੀ ਨੂੰ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਜੇਕਰ ਪੱਛਮੀ ਗੜਬੜੀ ਜ਼ੋਰ ਫੜਦੀ ਹੈ ਤਾਂ ਇਸ ਸਾਲ ਦੀ ਪਹਿਲੀ ਬਾਰਿਸ਼ ਵੀ ਹੋਵੇਗੀ। ਜਨਵਰੀ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਜੇਕਰ ਮੀਂਹ ਪੈਂਦਾ ਹੈ ਤਾਂ ਮੀਂਹ ਦੇ ਨਾਲ ਜੋ ਠੰਡ ਹੈ ਉਸ ਦੇ ਵਿੱਚ ਹੋਰ ਵੀ ਜ਼ਿਆਦਾ ਇਜ਼ਾਫਾ ਹੋਵੇਗਾ। ਤਾਂ ਵੱਖ-ਵੱਖ ਤਸਵੀਰਾਂ ਅਸੀਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਫਿਲਹਾਲ ਤੁਸੀਂ ਤਸਵੀਰਾਂ ਦੇਖ ਰਹੇ ਹੋ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਕੋਹਰਾ ਹੈ ਉਸਨੇ ਕੋਹਰਾਮ ਮਚਾਇਆ ਹੋਇਆ ਹੈ। ਟ੍ਰੇਨ ਜੋ ਹੈਗੀ ਉਹ ਬਹੁਤ ਮੱਠੀ ਰਫ਼ਤਾਰ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕ ਜਿਹੜੇ ਨੇ ਖੜੇ ਹੋਏ ਨਜ਼ਰ ਆ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਜਿਨ੍ਹਾਂ ਦੇ ਵੱਲੋਂ ਲਗਾਤਾਰ ਹੀ ਜਾਣਕਾਰੀ ਜੋ ਹੈ ਸਾਂਝੀ ਕੀਤੀ ਜਾ ਰਹੀ ਹੈ ਲੋਕਾਂ ਨੂੰ, ਤਾਂ ਜੋ ਉਹ ਪਹਿਲਾਂ ਤੋਂ ਹੀ ਸੁਚੇਤ ਹੋ ਜਾਣ, ਆਪਣੇ ਆਪ ਦਾ ਖਿਆਲ ਖਾਸਾ ਰੱਖਣ, ਕਿਉਂਕਿ ਇਸ ਮੌਸਮ ਦੇ ਵਿੱਚ ਲੋਕ ਜਿਹੜੇ ਨੇ ਜ਼ਿਆਦਾ ਬਿਮਾਰ ਵੀ ਪੈਂਦੇ ਨੇ, ਕਈਆਂ ਦੀ ਮੌਤ ਵੀ ਜੋ ਹੈ ਇਸ ਦੇ ਵਿੱਚ ਹੋ ਜਾਂਦੀ ਹੈ, ਜਿਸ ਦੇ ਕਾਰਨ ਮੌਸਮ ਵਿਭਾਗ ਦੇ ਵੱਲੋਂ ਸਮੇਂ ਸਿਰ ਲੋਕਾਂ ਨੂੰ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਤਾਂ ਜੋ ਉਹ ਪਹਿਲਾਂ ਤੋਂ ਹੀ ਇਸ ਦੇ ਲਈ ਤਿਆਰ ਰਹਿਣ। ਤਾਂ ਮੌਸਮ ਵਿਭਾਗ ਜਿਨ੍ਹਾਂ ਦੇ ਵੱਲੋਂ ਚਾਰ ਜਨਵਰੀ ਤੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਪੰਜ ਤੇ ਛੇ ਜਨਵਰੀ ਨੂੰ ਲੈ ਕੇ ਭਵਿੱਖਬਾਣੀ ਜੋ ਹੈ ਜਾਰੀ ਕੀਤੀ ਗਈ ਹੈ। ਤਾਂ ਇਸ ਮੁਤਲਕ ਜੋ ਹੈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜੋ ਕਿ ਪਟਿਆਲਾ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਗਏ ਨੇ, ਉਹਨਾਂ ਕੋਲ ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ, ਆਓ ਜਾਣਦੇ ਹਾਂ। ਜੀ ਰਣਦੀਪ, ਤਾਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਭਵਿੱਖਬਾਣੀ ਕੀਤੀ ਜਾ ਰਹੀ ਹੈ, ਤਾਂ ਕੀ ਕੁਝ ਜਾਣਕਾਰੀ ਤੁਹਾਡੇ ਕੋਲ ਹੈ ਪਟਿਆਲਾ ਨੂੰ ਲੈ ਕੇ?
ਜੀ ਕਵਿਤਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਚਾਰ ਤੋਂ ਪੰਜ ਦਿਨ ਹੋਏ ਜਿਹੜਾ ਕੜਾਕੇ ਦੀ ਜਿਹੜੀ ਠੰਡ ਹੈਗੀ ਹੈ ਉਹ ਪਟਿਆਲੇ ਪੈ ਰਹੀ ਹੈ ਔਰ ਜ਼ੀਰੋ ਵਿਜ਼ਿਬਿਲਟੀ, ਜਿਹੜੀ ਕਿ ਸਵੇਰ ਦੇ ਸਮੇਂ ਜਦੋਂ ਵੀ ਆਪਾਂ ਨਿਕਲਦੇ ਹੈਗੇ ਆ ਤਾਂ ਬਿਲਕੁਲ ਵੀ ਜਿਹੜਾ ਹੈਗਾ ਦਿਖਾਈ ਨਹੀਂ ਦੇ ਰਿਹਾ ਹੈਗਾ ਅੱਗੇ।
ਜੀ ਹੂੰ
ਔਰ ਲਗਾਤਾਰ ਸਰਕਾਰ ਦੇ ਵੱਲੋਂ ਵੀ ਜਿਹੜਾ ਹੈਗਾ ਉਹ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਹੈਗਾ ਵਹੀਕਲ ਨੇ ਜਿਹੜੇ ਉਹ ਹੌਲੀ ਚਲਾਏ ਜਾਣ, ਕਿਉਂਕਿ ਲਗਾਤਾਰ ਆਪਾਂ ਦੇਖੀਏ ਤਾਂ ਪਟਿਆਲਾ ਦੇ ਨੇੜੇ ਤੇੜੇ ਦੇ ਏਰੀਆ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਜਿਹੜੇ ਐਕਸੀਡੈਂਟ ਹੋਏ, ਜਿਹਦੇ ਵਿੱਚ ਦੋ ਮੌਤਾਂ ਵੀ ਜਿਹੜੀਆਂ ਕਵਿਤਾ ਹੋ ਗਈਆਂ।
ਹੂੰ
ਔਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਜਿਵੇਂ ਫੋਰ ਵੀਲਰ ਹੈ, ਕਾਰਾਂ ਨੇ, ਇਸ ਤਰੀਕੇ ਦੇ ਨਾਲ ਲੋਕਾਂ ਨੂੰ ਠੰਡ ਦਾ ਬਚਾਅ ਹੋ ਜਾਂਦਾ, ਪਰ ਉਹ ਜਿਹੜੇ ਲੋਕ ਨੇ ਜਿਹੜੇ ਦੋ ਪਹੀਆ ਵਾਹਨ ਚਲਾਉਂਦੇ ਆ ਤਾਂ ਉਹਨਾਂ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਸਵੇਰੇ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਲੋਕ ਨੇ, ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਠੰਡ ਦਾ ਪ੍ਰਕੋਪ ਜਿਸ ਤਰੀਕੇ ਨਾਲ ਵੱਧ ਰਿਹਾ।
ਹੂੰ ਹਾਂਜੀ ਹੂੰ
ਔਰ ਦੂਸਰੇ ਪਾਸੇ ਟ੍ਰੈਫਿਕ ਦੀ ਸਮੱਸਿਆ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਉਹ ਕਾਰ ਕੱਢ ਲੈਂਦਾ ਸਰਦੀ ਤੋਂ ਬਚਣ ਦੇ ਲਈ, ਟ੍ਰੈਫਿਕ ਦੂਸਰੇ ਪਾਸੇ।
ਜੀ
ਔਰ ਲਗਾਤਾਰ ਹਸਪਤਾਲਾਂ ਦੀ ਗੱਲ ਕੀਤੀ ਜਾਵੇ ਤਾਂ ਹਸਪੀਟਲਾਂ ਦੇ ਵਿੱਚ ਵੀ ਜਿਹੜੀ ਮਰੀਜ਼ਾਂ ਦੀ ਗਿਣਤੀ ਹੈ ਕਵਿਤਾ ਲਗਾਤਾਰ ਵਧਣੀ ਸ਼ੁਰੂ ਹੋ ਗਈ ਹੈ, ਕਿਉਂਕਿ ਦੇਖਿਆ ਜਾਵੇ ਠੰਡ ਦੇ ਕਾਰਨ ਕੁਝ ਜਿਵੇਂ ਸਾਹ ਦੇ ਮਰੀਜ਼ ਹੈਗੇ ਆ, ਤਾਂ ਛੋਟੇ ਬੱਚੇ ਨੇ, ਕਿਉਂਕਿ ਸੁੱਕੀ ਠੰਡ ਪੈ ਰਹੀ ਹੈ, ਹਾਲੇ ਕੋਈ ਬਾਰਿਸ਼ ਜਿਹੜੀ ਉਹ ਨਹੀਂ ਪੈ ਰਹੀ, ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਜ਼ਰੂਰ ਕਿਹਾ ਜਾ ਰਿਹਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹੋਊਗੀ, ਪਰ ਹਾਲੇ ਫਿਲਹਾਲ ਸੁੱਕੀ ਠੰਡ ਦੇ ਕਾਰਨ ਜਿਹੜੀ ਹੈ ਡਾਕਟਰਾਂ ਦੇ ਵੀ ਜਿਹੜੇ ਹੈਗਾ ਉੱਥੇ ਮਰੀਜ਼ਾਂ ਦੀ ਜਿਹੜੀਆਂ ਲਾਈਨਾਂ ਜਿਹੜੀਆਂ ਲਗਾਤਾਰ ਕਵਿਤਾ ਲੱਗੀਆਂ ਹੋਈਆਂ।
ਹੂੰ ਹੂੰ ਜੀ ਹੂੰ ਜੀ ਬਿਲਕੁਲ। ਤਾਂ ਜੇਕਰ ਗੱਲ ਕਰੀਏ ਤਾਂ ਦੱਸਿਆ ਇਹ ਵੀ ਜਾ ਰਿਹਾ ਮੌਸਮ ਵਿਭਾਗ ਦੇ ਵੱਲੋਂ ਕਿ ਆਮ ਨਾਲੋਂ ਜੋ ਦਿਨ ਦਾ ਤਾਪਮਾਨ ਹੈ ਉਸ ਦੇ ਵਿੱਚ ਵੀ ਗਿਰਾਵਟ ਆਈ ਹੈ, ਤਾਂ ਦਿਨ ਦੇ ਵਿੱਚ ਵੀ ਠੰਡ ਹੁੰਦੀ ਹੈ। ਹਾਲਾਂਕਿ ਅੱਜ ਕਈ ਇਲਾਕਿਆਂ ਦੇ ਵਿੱਚ ਧੁੱਪ ਜ਼ਰੂਰ ਨਿਕਲ ਗਈ ਹੈ, ਪਰ ਕਿਤੇ ਨਾ ਕਿਤੇ ਠੰਡ ਦਾ ਕਹਿਰ ਕਈ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਜਾਰੀ ਹੈ।
ਜੀ ਬਿਲਕੁਲ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਸਵੇਰ ਚੜ੍ਹਦੇ ਹੀ ਆਪਾਂ ਦੇਖਦੇ ਹੈਗੇ ਆ ਤਾਂ ਤਕਰੀਬਨ ਨੌ ਵਜੇ ਤੱਕ ਤੇ ਜਿਹੜੀ ਹੈ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ
ਤਾਂ ਉਸ ਤੋਂ ਬਾਅਦ ਜੇ ਮੈਂ ਸੂਰਜ ਦੀ ਗੱਲ ਕੀਤੀ ਜਾਵੇ ਤਾਂ ਸੂਰਜ ਜਿਹੜਾ ਹੈਗਾ ਕਿਸੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਮਾੜੀ ਜਿਹੀ ਹਲਕੀ ਝਲਕ ਪਈ ਪਟਿਆਲਾ ਦੇ ਵਿੱਚ, ਤਾਂ ਉਸ ਤੋਂ ਬਾਅਦ ਵੀ ਜਿਹੜਾ ਹੈਗਾ ਉਹ ਬੱਦਲਵਾਈ ਵਾਲਾ ਮੌਸਮ ਰਿਹਾ ਔਰ ਕੜਾਕੇ ਦੀ ਜਿਹੜੀ ਠੰਡ ਹੈ, ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਹਾਂ ਹਿਮਾਚਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਆਪਣਾ ਬਰਫ਼ਬਾਰੀ ਹੋ ਰਹੀ ਹੈ, ਤਾਂ ਉਸ ਤੋਂ ਲੈ ਕੇ ਜਦੋਂ ਉੱਪਰਲੇ ਇਲਾਕਿਆਂ ਦੇ ਵਿੱਚ ਹਿਮਾਚਲ ਰਹੇ ਤਾਂ ਧੁੱਪ ਨਿਕਲਦੀ ਹੈ ਤਾਂ ਉਹ ਸ਼ੀਤ ਲਹਿਰ, ਯਾਨੀ ਕਿ ਜਦੋਂ ਧੁੱਪ ਨਿਕਲਦੀ ਹੈ ਤਾਂ ਬਰਫ਼ ਨੂੰ ਚੀਰਦੀ ਉਹ ਜਿਹੜੀ ਠੰਡਕ ਹੈਗੀ ਹੈ ਉਹ ਨੀਚਲੇ ਹੇਠਲੇ ਪਾਸੇ ਆਉਂਦੀ ਹੈ।
ਹੂੰ
ਤਾਂ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਆਲ ਓਵਰ ਪੰਜਾਬ ਦੇ ਵਿੱਚ ਪੂਰੀ ਕੜਾਕੇ ਦੀ ਇਸ ਵੇਲੇ ਠੰਡ ਹੈਗੀ ਹੈ।
ਹੂੰ
ਤਾਂ ਪਟਿਆਲਾ ਦੇ ਜਿਹੜੇ ਹਾਲਾਤ ਨੇ ਉਹ ਵੀ ਇਸ ਵੇਲੇ ਦਰਦ ਬੱਤਰ ਹੋਏ ਪਏ ਨੇ, ਕਿਉਂਕਿ ਠੰਡ ਦੇ ਕਾਰਨ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਕੜਾਕੇ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹਾਲੇ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ ਛੇ ਤਰੀਕ ਤੱਕ ਹੋਰ ਜਿਹੜੀ ਹੈ ਠੰਡ ਇਸ ਤੋਂ ਜ਼ਿਆਦਾ ਜਿਹੜੀ ਉਹ ਵੱਧ ਸਕਦੀ ਹੈ।
ਹੂੰ ਜੀ ਤਾਂ ਜਦੋਂ ਸਰਦੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤਰੀਕੇ ਨਾਲ ਹੁਣ ਠੰਡ ਪੈ ਰਹੀ ਹੈ, ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕੀ ਹੈਗੇ ਅੱਗ ਬਾਲ ਕੇ ਬੈਠਦੇ ਨੇ, ਤਾਂ ਕੁਝ ਅਜਿਹੀਆਂ ਤਸਵੀਰਾਂ ਵੀ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਪਟਿਆਲੇ ਦੇ ਵਿੱਚ।
ਜੀ ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਕੜਾਕੇ ਦੀ ਠੰਡ ਹੈਗੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੇ ਸਵੇਰੇ ਤਾਜ਼ੀ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਨੇ, ਥੋੜੇ ਲੋ ਪ੍ਰੋਫਾਈਲ ਲੋਕ ਹੁੰਦੇ ਨੇ, ਤਾਂ ਉਹ ਆਪਣੇ ਘਰਾਂ ਦੇ ਬਾਹਰ ਜਿਵੇਂ ਗਰੀਬੀ ਤਬਕੇ ਨੂੰ ਲਾ ਲਈਏ ਆਪਾਂ, ਝੁੱਗੀ ਝੌਂਪੜੀ ਵਾਲੇ, ਤਾਂ ਉਹ ਅੱਗ ਜਿਹੜੀ ਹੈ ਬਾਲ ਲੈਂਦੇ ਹੈ, ਕਿਉਂਕਿ ਠੰਡ ਦਾ ਜਿਹੜਾ ਬਹੁਤ ਜ਼ਿਆਦਾ ਲਗਾਤਾਰ ਵੱਧਦੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ।
ਜੀ ਹੂੰ
ਪਰ ਕਵਿਤਾ, ਇਸ ਚੀਜ਼ ਨੂੰ ਇਹ ਵੀ ਦੇਖਿਆ ਜਾਂਦਾ ਕਿ ਕਈ ਲੋਕ ਜਿਹੜੇ ਨੇ ਉਹ ਹੀਟਰ ਲਾ ਲੈਂਦੇ ਆ, ਕੁਝ ਲੋਕ ਜਿਹੜੇ ਅੰਗੀਠੀਆਂ ਬਾਲ ਲੈਂਦੇ ਆ, ਤਾਂ ਜਿਹਦੇ ਨਾਲ ਜਿਵੇਂ ਅੰਗੀਠੀ ਨਾਲ ਹਾਦਸੇ ਆਪਾਂ ਦੇਖਦੇ ਹਾਂ ਹਰ ਸਾਲ ਜਿਹੜਾ ਹੈਗਾ ਕੋਈ ਨਾ ਕੋਈ ਹਾਦਸਾ ਹੁੰਦਾ।
ਹੂੰ ਜੀ
ਕੀ ਹੁੰਦਾ ਕਿ ਛੋਟੇ ਬੱਚੇ ਹੁੰਦੇ ਆ ਔਰ ਮਾਂ ਪਿਓ ਨੂੰ ਇਹ ਹੁੰਦਾ ਕਿ ਚਲ ਅੰਗੀਠੀ ਬਾਲ ਦਿੰਦੇ ਆ ਤੇ ਬੱਚੇ ਨੇ ਜਿਹੜਾ ਉਹ ਸੁੱਖ ਦਾ ਸਾਹ ਲੈਣਗੇ, ਤੇ ਜਿਵੇਂ ਬਾਹਰ ਬਹੁਤ ਠੰਡਕ ਹੈਗੀ ਹੈ, ਪਰ ਉਹਦੇ ਨਾਲ ਵੀ ਜਿਹੜੇ ਹਾਦਸੇ ਨੇ ਜਿਹੜੇ ਉਹ ਲਗਾਤਾਰ ਵੱਧ ਜਾਂਦੇ ਨੇ।
ਜੀ ਹੂੰ ਹੂੰ
ਆਪਾਂ ਪਿਛਲੇ ਝਾਤੀ ਮਾਰ ਕੇ ਦੇਖੀਏ ਚਾਰ ਤੋਂ ਪੰਜ ਸਾਲ ਦੇ ਵਿੱਚ ਲਗਾਤਾਰ ਕਈ ਜਿਹੜੇ ਇਦਾਂ ਦੇ ਕੇਸ ਆਪਣੇ ਸਾਹਮਣੇ ਆਏ ਸੀਗੇ ਜਿਹਨਾਂ ਅੰਗੀਠੀ ਨਾਲ ਜਿਹੜਾ ਹੈਗਾ ਕਈ ਮੌਤਾਂ ਹੋ ਜਾਂਦੀਆਂ।
ਜੀ ਹੂੰ
ਪਰ ਕਿਤੇ ਨਾ ਕਿਤੇ ਹੁਣ ਫਿਲਹਾਲ ਲੋਕ ਜਿਹੜੇ ਨੇ ਉਹ ਅੱਗਾਂ ਬਾਲਦੇ ਹੋਏ ਲਗਾਤਾਰ ਦਿਖ ਰਹੇ ਨੇ, ਕਿਉਂਕਿ ਠੰਡ ਦਾ ਪ੍ਰਕੋਪ ਜਿਸ ਤਰੀਕੇ ਨਾਲ ਵੱਧ ਰਿਹਾ ਹੈਗਾ, ਤਾਂ ਕੜਾਕੇ ਦੀ ਠੰਡ ਦੇ ਕਾਰਨ ਔਰ ਡਾਕਟਰਾਂ ਦੇ ਵੱਲੋਂ ਵੀ ਬਾਹਰ ਜ਼ਰੂਰੀ ਕੰਮ ਨਹੀਂ ਹੈਗਾ, ਜਿਵੇਂ ਕੋਈ ਘਰ ਦੇ ਵਿੱਚ ਛੋਟੇ ਬੱਚੇ ਔਰ ਬਜ਼ੁਰਗ ਜਿਹੜੇ ਨੇ ਉਹ ਬਿਨਾਂ ਜ਼ਰੂਰੀ ਕੰਮ ਤੋਂ ਬਾਹਰ ਉਹਨਾਂ ਨੂੰ ਨਾ ਕੱਢਿਆ ਜਾਵੇ।
ਹੂੰ ਜੀ ਹੂੰ
ਤਾਂ ਇਸ ਲਈ ਦੇਖਦੇ ਹੋਏ ਲਗਾਤਾਰ ਜਿਹੜੀ ਅਪੀਲ ਲੋਕਾਂ ਦੇ ਵੱਲੋਂ ਡਾਕਟਰਾਂ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ ਕਿ ਆਖਰ ਪਟਿਆਲਾ ਦੇ ਵਿੱਚ ਮੌਸਮ ਨੂੰ ਲੈ ਕੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ। ਇਹਨਾਂ ਨੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਜਿਹੜੇ ਲੋਕ ਨੇ ਉਹ ਅੰਗੀਠਾ ਬਾਲ ਕੇ ਬੈਠਦੇ ਨੇ, ਅਜਿਹੇ ਦੇ ਵਿੱਚ ਕਈ ਹਾਦਸੇ ਜਿਹੜੇ ਨੇ ਵਾਪਰ ਜਾਂਦੇ ਨੇ। ਤਾਂ ਵਾਕਈ ਇਸ ਨੂੰ ਲੈ ਕੇ ਵੀ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਜਿਹੜੀ ਹੈਗੀ ਸਾਂਝੀ ਕੀਤੀ ਗਈ ਸੀ, ਲੋਕਾਂ ਨੂੰ ਸੁਚੇਤ ਕੀਤਾ ਗਿਆ ਸੀ ਕਿ ਜੇਕਰ ਤੁਸੀਂ ਅੰਗੀਠਾ ਜਾਂ ਜੋ ਵੀ ਤੁਸੀਂ ਹੀਟਰ ਵਗੈਰਾ ਯੂਜ਼ ਕਰ ਵੀ ਰਹੇ ਹੋ ਤਾਂ ਆਪਣਾ ਖਾਸਾ ਧਿਆਨ ਰੱਖਿਓ, ਕਿਉਂਕਿ ਹਾਦਸੇ ਵਾਪਰਦੇ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਇਸ ਸਾਲ ਵੀ ਅਜਿਹੇ ਹਾਦਸੇ ਵਾਪਰਨ। ਤਾਂ ਹੋਰ ਜਾਣਕਾਰੀ ਦੇ ਲਈ ਮੁਕਤਸਰ ਸਾਹਿਬ ਤੋਂ ਸਾਡੇ ਨਾਲ ਤਰਸੇਮ ਢੁੱਡੀ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ ਕਿ ਕੀ ਕੁਝ ਹਾਲਾਤ ਦੇਖਣ ਨੂੰ ਮਿਲ ਰਹੇ ਨੇ ਤੜਕੇ ਤੇ ਰਾਤ ਨੂੰ ਮੁਕਤਸਰ ਸਾਹਿਬ ਦੇ ਵਿੱਚ। ਜੀ ਤਰਸੇਮ, ਤਾਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ, ਤਾਂ ਫਿਲਹਾਲ ਗੱਲ ਕਰਾਂਗੇ ਤੁਹਾਡੇ ਜ਼ਿਲ੍ਹੇ ਦੀ, ਕੀ ਕੀ ਕੁਝ ਹਾਲਾਤ ਬਣੇ ਹੋਏ ਨੇ?
ਜੀ ਦੱਸਣਾ ਚਾਹੂੰਗਾ ਕਿ ਜਿਹੜੇ ਮੁਕਤਸਰ ਦੇ ਵਿੱਚ ਹਾਂ ਠੰਡ ਦੇ ਹਾਲਾਤ ਬਣੇ ਨੇ, ਉਸ ਨਾਲ ਸ਼ਾਮ ਛੇ ਵਜੇ ਤੋਂ ਬਾਅਦ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਸੁਬਾਹ ਜਦ ਅਸੀਂ ਉੱਠਦੇ ਹਾਂ ਤਾਂ ਸਾਨੂੰ ਹਰ ਪਾਸੇ ਧੁੰਦ ਦੀ ਚਾਦਰ ਜਾਣੀ ਕਿ ਦੇਖਣ ਨੂੰ ਮਿਲਦੀ ਹੈ।
ਜੀ ਹੂੰ ਹੂੰ
ਤੇ ਇਸ ਦੇ ਵਿੱਚ ਲੋਕਾਂ ਦੇ ਵੱਲੋਂ ਕੋਈ ਹੀਟਰ ਵੀ ਲਗਾਏ ਜਾਂਦੇ ਨੇ ਘਰਾਂ ਦੇ ਵਿੱਚ ਤੇ ਕੁਛ ਠੰਡ ਤੋਂ ਬਚਣ ਲਈ ਅੱਗ ਬਾਲ ਕੇ ਵੀ ਆਪਣੀਆਂ ਅੰਗੀਠੀਆਂ ਘਰਾਂ ਦੇ ਵਿੱਚ ਰੱਖਦੇ ਆ।
ਹੂੰ
ਲੇਕਿਨ ਇਹਨਾਂ ਨੂੰ ਇਹ ਨਹੀਂ ਚਾਹੀਦਾ ਕਿ ਜਿਹੜੀ ਬਲਦੀ ਹੋਈ ਅੰਗੀਠੀ ਜਿਸਦਾ ਧੂੰਆਂ ਕਮਰੇ ਵਿੱਚ ਫੈਲ ਕੇ ਆਕਸੀਜਨ ਬੰਦ ਹੋ ਜਾਵੇ ਤੇ ਉਸ ਨਾਲ ਕੋਈ ਨੁਕਸਾਨ ਹੋ ਜਾਵੇ। ਤੇ ਪਰ ਜਿਹੜਾ ਹਾਲਾਤ ਨੇ ਉਹ ਠੰਡ ਦੇ ਬਹੁਤ ਬੁਰੇ ਨੇ। ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਲੋਕਾਂ ਨੂੰ ਇਹ ਚਾਹੀਦਾ ਹੈ ਕਿ ਆਪਣੇ ਘਰਾਂ ਦੇ ਵਿੱਚੋਂ ਨਾ ਨਿਕਲਣ ਅਤੇ ਧੁੰਦ ਦੇ ਕਾਰਨ ਐਕਸੀਡੈਂਟ ਵੀ ਬਹੁਤ ਹੁੰਦੇ ਨੇ, ਜਿਸ ਨਾਲ ਮਤਲਬ ਕਿ ਜਾਨੀ ਨੁਕਸਾਨ ਵੀ ਹੁੰਦਾ ਜੀ।
ਹੂੰ ਜੀ ਬਿਲਕੁਲ, ਤਾਂ ਤੁਸੀਂ ਕੁਝ ਤਸਵੀਰਾਂ ਵੀ ਸਾਡੇ ਨਾਲ ਸਾਂਝੀ ਕੀਤੀਆਂ ਹੈਗੀਆਂ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਵਿਜ਼ਿਬਿਲਟੀ ਜ਼ੀਰੋ ਹੈ, ਜਿਸ ਦੇ ਕਾਰਨ ਵਾਹਨਾਂ ਦੀ ਰਫ਼ਤਾਰ ਜੋ ਹੈ ਮੱਠੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਤਾਂ ਹਾਦਸੇ ਵੀ ਅਜਿਹੇ ਦੇ ਵਿੱਚ ਵੱਧਦੇ ਨੇ। ਤਾਂ ਹਾਦਸਿਆਂ ਨੂੰ ਲੈ ਕੇ ਕੋਈ ਅਪਡੇਟ ਹੈ ਤੁਹਾਡੇ ਕੋਲ?
ਫਿਲਹਾਲ ਤਾਂ ਕੋਈ ਮਤਲਬ ਕਿ ਹਾਦਸਾ ਨਹੀਂ ਵਾਪਰਿਆ, ਲੇਕਿਨ ਫਿਰ ਵੀ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਘਰੋਂ ਨਿਕਲਣ ਤੋਂ ਪਹਿਲਾਂ ਮਤਲਬ ਕਿ ਥੋੜ੍ਹਾ ਜਿਹਾ ਜਿੱਥੇ ਟਾਈਮ ਦੀ ਜਿਹੜੀ ਹੈਗੀ ਮਤਲਬ ਕਿ ਕਰ ਲੈਣ ਕਿ ਸਲੋ ਚੱਲਣ ਤੇ ਰਸਤੇ ਦੇ ਵਿੱਚ ਜਿੰਨੀ ਵੀ ਮਤਲਬ ਕਿ ਧੁੰਦ ਹੈ ਉਹਦੇ ਨਾਲ ਜਿੰਨੀ ਵੀ ਗੱਡੀ ਨੂੰ ਸਲੋ ਲਿਜਾਣਗੇ ਉਨੇ ਹਾਦਸੇ ਹੋਣ ਦਾ ਖਦਸ਼ਾ ਘੱਟ ਜੂਗਾ ਜੀ।
ਹੂੰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸ ਸਾਡੇ ਨਾਲ ਸਾਡੇ ਸਹਿਯੋਗੀ ਤਰਸੇਮ ਢੁੱਡੀ ਜੋ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਸਾਨੂੰ ਦੱਸਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਦਾ ਹੈ ਸ਼ਾਮੀ ਛੇ ਵਜੇ ਤੋਂ ਬਾਅਦ, ਤੇ ਤੜਕੇ ਤਾਂ ਮੌਸਮ ਦੇ ਵਿੱਚ ਬਦਲਾਅ ਨਜ਼ਰ ਆਉਂਦਾ ਹੀ ਹੈ। ਜੋ ਕੋਹਰਾ ਹੈ ਜਿਸ ਦੇ ਕਾਰਨ ਲੋਕ ਜਿਹੜੇ ਨੇ ਬੇਹੱਦ ਜ਼ਿਆਦਾ ਪਰੇਸ਼ਾਨ ਵੀ ਨੇ, ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਔਖਾ ਹੋਇਆ ਪਿਆ। ਉੱਥੇ ਹੀ ਫਾਜ਼ਿਲਕਾ ਦੀ ਗੱਲ ਕਰਾਂਗੇ, ਫਾਜ਼ਿਲਕਾ ਦੇ ਵਿੱਚ ਵੀ ਯੈਲੋ ਜੋ ਹੈ ਅਲਰਟ ਜਾਰੀ ਕੀਤਾ ਗਿਆ, ਗੋਲਡ ਵੇਵ ਦਾ ਅਲਰਟ ਜਾਰੀ ਕੀਤਾ ਗਿਆ, ਕਿਉਂਕਿ ਧੁੰਦ ਦੇ ਕਾਰਨ ਵਿਜ਼ਿਬਿਲਟੀ ਜੋ ਹੈ ਬਹੁਤ ਜ਼ਿਆਦਾ ਘੱਟ ਹੋ ਗਈ ਹੈ। ਤਾਪਮਾਨ ਦੱਸਿਆ ਜਾ ਰਿਹਾ ਚੌਦਾਂ ਡਿਗਰੀ ਤੋਂ ਹੇਠਾਂ ਪਹੁੰਚ ਚੁੱਕਿਆ ਹੈ, ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਜੋ ਹੈ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ। ਤਾਂ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਵਾਹਨ ਚਾਲਕਾਂ ਨੂੰ ਸਵੇਰੇ ਦਸ ਵਜੇ ਤੱਕ ਵੀ ਆਪਣੇ ਵਾਹਨ ਦੀਆਂ ਜੋ ਹੈਡਲਾਈਟਾਂ ਹੈਗੀਆਂ ਉਸ ਦੀ ਮਦਦ ਦੇ ਨਾਲ ਹੀ ਹਾਈਵੇ ਤੇ ਸਫ਼ਰ ਕਰਨਾ ਪੈਂਦਾ ਹੈ ਤੇ ਜੋ ਉਹਨਾਂ ਦੀ ਰਫ਼ਤਾਰ ਹੁੰਦੀ ਹੈ ਉਹ ਵੀ ਬਹੁਤ ਜ਼ਿਆਦਾ ਮੱਠੀ ਹੁੰਦੀ ਹੈ। ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਤੁਸੀਂ ਅਜਿਹੇ ਮੌਸਮ ਦੇ ਵਿੱਚ ਡਰਾਈਵਿੰਗ ਕਰ ਰਹੇ ਹੋ ਤਾਂ ਤੁਸੀਂ ਬਹੁਤ ਹੌਲੀ ਆਪਣੀ ਰਫ਼ਤਾਰ ਰੱਖੋ ਤਾਂ ਜੋ ਕੋਈ ਵੀ ਵੱਡਾ ਹਾਦਸਾ ਨਾ ਵਾਪਰ ਸਕੇ। ਤੇ ਸਭ ਤੋਂ ਖਾਸੀ ਗੱਲ ਇਸ ਦੇ ਵਿੱਚ ਇਹ ਹੈਗੀ ਕਿ ਜਦੋਂ ਤੁਸੀਂ ਡਰਾਈਵ ਕਰਦੇ ਹੋ, ਤੁਸੀਂ ਡਰਾਈਵ ਕਰਦੇ ਹੋ ਫੋਨ ਦਾ ਇਸਤੇਮਾਲ ਨਾ ਕਰੋ ਜਾਂ ਫਿਰ ਜੋ ਸੜਕ ਹੈ ਉਸ ਦੇ ਕਿਨਾਰੇ ਪਾਰਕਿੰਗ ਬਿਲਕੁਲ ਵੀ ਨਾ ਕਰੋ, ਕਿਉਂਕਿ ਅਜਿਹੇ ਦੇ ਵਿੱਚ ਹਾਦਸੇ ਵਾਪਰਦੇ ਨੇ। ਤਾਂ ਆਖਰ ਬਾਰਡਰ ਏਰੀਆ ਤੇ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ ਮੌਸਮ ਨੂੰ ਲੈ ਕੇ, ਇਸ ਮੁਤਲਕ ਸਾਡੇ ਨਾਲ ਸਾਡੇ ਸਹਿਯੋਗੀ ਬਲਜੀਤ ਸਿੰਘ ਜੁੜ ਗਏ ਨੇ, ਜੋ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦੇਣਗੇ। ਜੀ ਬਲਜੀਤ, ਤਾਂ ਮੌਸਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਇਹ ਮੌਸਮ ਦੇ ਧੁੰਦ ਇਸ ਟਾਈਮ ਸ਼ਾਮ ਦੇ ਕਰੀਬ ਛੇ ਪੌਣੇ ਛੇ ਹੋ ਚੁੱਕੇ ਹਨ ਔਰ ਹਨੇਰਾ ਛਾ ਚੁੱਕਾ, ਧੁੰਦ ਬਹੁਤ ਜ਼ਿਆਦਾ ਹੈ ਤੇ ਜਿਸ ਦੇ ਕਾਰਨ ਵਿਜ਼ੀਬਿਲਟੀ ਬਹੁਤ ਘੱਟ ਹੈ ਤੇ ਟ੍ਰੈਫਿਕ ਵੀ ਬੜੇ ਆਰਾਮ ਨਾਲ ਚੱਲ ਰਿਹਾ।
ਜੀ
ਪਰ ਲੋਕਾਂ ਨੂੰ ਇਹੀ ਹੈ ਕਿ ਆਪਣੇ ਆਰਾਮ ਨਾਲ, ਠੰਡ ਬਹੁਤ ਤੇਜ਼ੀ ਨਾਲ ਪੈ ਰਹੀ ਹੈ ਤੇ ਇਸ ਦੇ ਕਾਰਨ ਆਪਦੇ ਘਰਾਂ ਦੇ ਵਿੱਚ ਬਚਾਅ ਰੱਖਣ।
ਜੀ, ਤਾਂ ਸਪੈਸ਼ਲੀ ਤੌਰ ਤੇ ਜੇਕਰ ਗੱਲ ਕਰੀਏ ਬਾਰਡਰ ਇਲਾਕਿਆਂ ਦੀ, ਜਦੋਂ ਕੋਹਰਾ ਜ਼ਿਆਦਾ ਹੁੰਦਾ ਅਜਿਹੇ ਦੇ ਵਿੱਚ ਅੱਤਵਾਦੀਆਂ ਦੀ ਗੱਲ ਕਰੀਏ, ਘੁਸਪੈਠੀਆਂ ਦੀ ਗੱਲ ਕਰੀਏ, ਤਾਂ ਉਹ ਵੀ ਜੋ ਆ ਬਾਰਡਰ ਇਲਾਕੇ ਤੇ ਨਜ਼ਰ ਆਉਂਦੇ ਨੇ, ਉਹਨਾਂ ਦੇ ਵੱਲੋਂ ਵੀ ਐਕਟੀਵਿਟੀ ਤੇਜ਼ ਹੋ ਜਾਂਦੀ ਹੈ। ਅਜਿਹੀ ਕੋਈ ਖਬਰ ਫਿਲਹਾਲ ਤੱਕ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਇਹਦੀ ਕੋਈ ਖਬਰ ਤੇ ਸਾਹਮਣੇ ਨਹੀਂ ਆਈ, ਪਰ ਇਹ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਰਡਰ ਪਾਰ ਤੋਂ ਜਿਵੇਂ ਕਿ ਡਰੋਨ ਦੇ ਰਾਹੀਂ ਆਪਣਾ ਹੈਰੋਇਨ ਵਗੈਰਾ ਸੁੱਟਣ ਦਾ ਮਾਮਲੇ ਬਹੁਤ ਜ਼ਿਆਦਾ ਹੁੰਦੇ, ਪਰ ਇਸ ਵਾਰੀ ਅਜੇ ਤੱਕ ਇਹੋ ਜਿਹਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਜੀ ਜੀ ਤਾਂ ਜੇਕਰ ਗੱਲ ਕਰੀਏ ਜਿਹੜੇ ਲੋਕੀ ਹੈਗੇ, ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਉਹਨਾਂ ਨੂੰ ਦਿੱਕਤਾਂ ਜੋ ਹੈਗੀਆਂ ਆ ਰਹੀਆਂ ਨੇ ਬਾਹਰ ਨਿਕਲਣ ਦੇ ਵਿੱਚ, ਵਿਜ਼ਿਬਿਲਟੀ ਬਹੁਤ ਜ਼ਿਆਦਾ ਘੱਟ ਹੋ ਗਈ, ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤਾਂ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਜਾਣਕਾਰੀ ਜੋ ਹੈ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਬਲਜੀਤ ਸਿੰਘ ਜਿਹੜੇ ਨੇ ਉਹ ਜੁੜੇ ਹੋਏ ਸੀ ਜਲਾਲਾਬਾਦ ਤੋਂ, ਜਿਨ੍ਹਾਂ ਨੇ ਵਿਸਥਾਰਪੂਰਵਕ ਇਸ ਮੁਤਲਕ ਜਾਣਕਾਰੀ ਦਿੱਤੀ ਹੈਗੀ। ਹਾਲਾਂਕਿ ਜੇਕਰ ਬਾਰਡਰ ਇਲਾਕਿਆਂ ਦੀ ਗੱਲ ਕਰੀਏ ਤਾਂ ਉੱਥੇ ਅਜਿਹੇ ਮਾਮਲੇ ਵੱਧ ਜਾਂਦੇ ਨੇ ਜਿਹੜੇ ਘੁਸਪੈਠੀ ਹੈਗੇ ਜਾਂ ਡਰੋਨ ਦੇ ਜ਼ਰੀਏ ਜੋ ਡਰੱਗਸ ਨੇ ਉਹ ਭੇਜੇ ਜਾਂਦੇ ਨੇ ਭਾਰਤ ਦੇ ਵਿੱਚ, ਤਾਂ ਇਹ ਜੋ ਐਕਟੀਵਿਟੀ ਹੈ ਵੱਧ ਜਾਂਦੀ ਹੈ, ਜਿਸ ਉੱਤੇ ਰੋਕ ਲਗਾਉਣ ਦੇ ਲਈ ਲਗਾਤਾਰ ਜੋ ਫੌਜੀ ਜਵਾਨ ਹੈ ਉਹ ਮੁਸਤੈਦ ਰਹਿੰਦੀ ਹੈ। ਤਾਂ ਹੁਣ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਲੇਕਿਨ ਜਿਸ ਤਰੀਕੇ ਦੇ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ, ਤਾਂ ਅਜਿਹੇ ਦੇ ਵਿੱਚ ਲਗਾਤਾਰ ਹੀ ਇਹੀ ਕਿਹਾ ਜਾ ਰਿਹਾ ਹੈ, ਲੋਕਾਂ ਨੂੰ ਵਾਰ-ਵਾਰ ਇਹੀ ਅਪੀਲ ਹੈ ਕਿ ਤੁਸੀਂ ਇਸ ਮੌਸਮ ਦੇ ਵਿੱਚ ਜਦੋਂ ਤੁਹਾਨੂੰ ਕੋਈ ਕੰਮ ਨਹੀਂ ਹੈ ਤਾਂ ਤੁਸੀਂ ਬਾਹਰ ਨਾ ਨਿਕਲੋ। ਤੇ ਅਗਲੇ ਜੋ ਹੈ ਤਿੰਨ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਵੀ ਜਾਰੀ ਕੀਤਾ ਗਿਆ। ਚਾਰ ਤਰੀਕ ਨੂੰ ਲੈ ਕੇ, ਪੰਜ ਤੇ ਛੇ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਮੀਂਹ ਪੈ ਸਕਦਾ ਹੈਗਾ, ਕਿਉਂਕਿ ਵੈਸਟਰਨ ਡਿਸਟਰਬੈਂਸ ਜੋ ਹੈ ਉਹ ਐਕਟਿਵ ਹੋ ਚੁੱਕੀ ਹੈ। ਮੌਸਮ ਦੇ ਵਿੱਚ ਤਬਦੀਲੀ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਸਕਦੀ ਹੈ। ਤਾਂ ਬੀਤਾ ਜਿਹੜਾ ਬੀਤਾ ਦਿਨ ਹੈਗਾ ਆ ਉਸ ਨੂੰ ਵੀ ਲੇਕਰ ਜੇਕਰ ਗੱਲ ਕਰੀਏ ਤਾਂ ਬੀਤੇ ਦਿਨ ਵੀ ਬਹੁਤ ਜ਼ਿਆਦਾ ਠੰਡ ਸੀ ਤੇ ਅੱਜ ਵੀ ਬਹੁਤ ਜ਼ਿਆਦਾ ਠੰਡ ਸੀ। ਇੰਨੀ ਕੁ ਜ਼ਿਆਦਾ ਠੰਡ ਸੀ, ਇੰਨਾ ਕੁ ਜ਼ਿਆਦਾ ਕੋਹਰਾ ਸੀਗਾ ਕਿ ਤਰੇਲ ਵੀ ਮੂੰਹ ਤੇ ਪੈ ਰਹੀ ਸੀ। ਗੱਡੀ ਜਿਹੜੇ ਚਲਾ ਰਹੇ ਸੀ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਤੁਸੀਂ ਵੀ ਇਸ ਮੌਸਮ ਦੇ ਵਿੱਚ ਆਪਣਾ ਖਾਸਾ ਧਿਆਨ ਜ਼ਰੂਰ ਰੱਖੋ।